ਦੇਖੋ, ਅੱਜ ਪੰਜਾਬੀ ਸੰਗੀਤ ਦੇ ਇੱਕ ਯੁੱਗ ਦਾ ਅੰਤ ਹੋ ਗਿਆ ਔਰ ਪਰ ਮੈਂ ਨਾਲ ਹੀ ਇਹ ਵੀ ਕਹੂੰਗਾ, ਇਹ ਯੁੱਗ ਕਦੇ ਖਤਮ ਵੀ ਨਹੀਂ ਹੋਣਾ ਜਿਹੜਾ charanjit ahuja sahab ਨੇ ਸਥਾਪਿਤ ਕਰਤਾ, ਕਿਉਂਕਿ ਇੰਨਾ ਅੱਛਾ ਮਿਊਜ਼ਿਕ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਜਾਬੀ ਸੰਗੀਤ ਨੂੰ ਦਿੱਤੀ ਆ ਔਰ ਇੱਕ ਜਨੂੰਨ ਦੇ ਨਾਲ, ਇੱਕ ਕਮਿਟਮੈਂਟ ਦੇ ਨਾਲ ਕੰਮ ਕੀਤਾ ਔਰ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਹੱਦਾਂ ਨੇ ਪੰਜਾਬੀ ਸੰਗੀਤ ਦੀਆਂ, ਉਹ ਉਹਨਾਂ ਨੇ ਖੋਲ੍ਹੀਆਂ ਨੇ, ਹੈ ਨਾ। ਔਰ ਉਹ ਹਮੇਸ਼ਾ ਸਾਡੇ ਅੰਗ ਸੰਗ ਰਹਿਣਗੇ, ਉਹਨਾਂ ਦੇ ਗੀਤ ਹਮੇਸ਼ਾ ਫਿਜ਼ਾਵਾਂ 'ਚ ਗੂੰਜਦੇ ਰਹਿਣਗੇ ਔਰ charanjit ahuja ਵਰਗੇ ਮਿਊਜ਼ਿਕ ਡਾਇਰੈਕਟਰ ਨਿੱਤ ਨਿੱਤ ਨਹੀਂ ਜੰਮਦੇ ਔਰ ਪਰ ਉਹ ਅਮਰ ਨੇ ਮੇਰੇ ਖਿਆਲ, ਉਹਨਾਂ ਨੇ ਮਰਨਾ ਵੀ ਕਦੇ ਨਹੀਂ, ਹੈ ਨਾ। ਉਹਨਾਂ ਦੇ ਗਾਣੇ ਹੀ ਇੰਨੇ ਨੇ, ਉਹਨਾਂ ਨੇ ਕੰਮ ਹੀ ਇੰਨਾ ਕਰਤਾ, ਕਿਉਂਕਿ ਬੰਦਾ ਆਪਣੇ ਕੰਮਾਂ ਦੇ ਨਾਲ ਹੀ ਜਿਉਂਦਾ ਮੇਰੇ ਹਿਸਾਬ ਨਾਲ। ਔਰ ਚਾਹੇ ਉਹ ਧਾਰਮਿਕ ਗਾਣੇ ਹੈਗੇ ਉਹਨਾਂ ਦੇ, ਚਾਹੇ ਮਿਊਜ਼ਿਕ, ਕਿਉਂਕਿ ਉਹ ਸੰਪੂਰਨ ਮਿਊਜ਼ਿਕ ਡਾਇਰੈਕਟਰ ਮੈਂ ਉਹਨਾਂ ਨੂੰ ਕਹੂੰਗਾ, ਜਿਹੜੇ ਗਾਣੇ ਨੂੰ ਕਾਪੀ ਤੋਂ ਲੈ ਕੇ ਖੁਦ ਧੁਨ ਬਣਾਉਣੀ, ਖੁਦ ਫਿਰ ਸਿੰਗਰ ਨੂੰ ਦੱਸ ਕੇ ਗਵਾਉਣਾ ਕਿ ਮੈਂ ਕਿਹੋ ਜਿਹਾ ਤੋਂ ਚਾਹੁੰਦਾ, ਔਰ ਇੰਨਾ ਲੰਬਾ ਤਿੰਨ ਤਿੰਨ ਸਾਲ ਇੱਕ ਇੱਕ ਐਲਬਮ 'ਤੇ ਲਾ ਦਿੰਦੇ ਸੀ ਉਹ। ਸੋ ਬਹੁਤ ਵੱਡੀ ਉਹਨਾਂ ਦੀ ਇੱਕ ਜਨੂੰਨੀ ਸੀਗੇ ਆਪਣੇ ਕੰਮ ਦੇ ਲਈ ਔਰ ਮੈਨੂੰ ਲੱਗਦਾ ਇਹੋ ਜਿਹੇ ਇਨਸਾਨ ਤਾਂ ਫਿਰ ਅਮਰ ਹੀ ਹੋ ਜਾਂਦੇ ਆ, ਮਤਲਬ ਉਹ ਹਮੇਸ਼ਾ ਹੀ ਸਾਡੇ ਨਾਲ ਰਹਿਣਗੇ।
ਸੋ ਕੋਈ ਯਾਦ ਤੁਸੀਂ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਯਾਦ ਤਾਂ ਮੇਰੇ ਹਮੇਸ਼ਾ ਮੈਨੂੰ ਖੁਸ਼ੀ ਵੀ ਰਹਿੰਦੀ ਹੈ ਇਸ ਗੱਲ ਦੀ, ਮੇਰਾ ਇੱਕ ਗਾਣਾ ਹੈਗਾ ਔਰ ਤੇਰੀ ਹਾਂ ਵਿੱਚ ਹਾਂ, ਉਹ ਸਾਡੀ ਐਲਬਮ ਸੀ, ਉਹਦੇ ਵਿੱਚ ਅਹੂਜਾ ਸਾਹਿਬ ਨੇ ਮੈਂਡੋਲੀਨ ਵਜਾਈ ਸੀ। ਸੋ ਉਸ ਟਾਈਮ 'ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ, ਅੱਜ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸੋ ਮੈਨੂੰ ਲੱਗਦਾ ਜੇ ਮੈਂ ਉਹਨਾਂ ਦੇ ਮਿਊਜ਼ਿਕ 'ਚ ਗਾ ਨਹੀਂ ਸਕਿਆ ਤਾਂ ਕਿਤੇ ਨਾ ਕਿਤੇ ਮਤਲਬ ਉਹਨਾਂ ਮੇਰੀ ਹਾਜ਼ਰੀ ਉਹਨਾਂ ਦੇ ਮਿਊਜ਼ਿਕ 'ਚ ਲੱਗ ਗਈ ਕਿ ਉਹਨਾਂ ਨੇ ਖੁਦ ਉਹਨਾਂ ਨੇ ਕਿਹਾ ਮੈਂ ਗਰੇਵਾਲ ਵਜਾਉਣਾ ਇਹਦੇ 'ਚ। ਸੋ ਬੜੀ ਪੁਰਾਣੀ ਗੱਲ ਆ ਔਰ ਬੜੀਆਂ ਉਹਨਾਂ ਦੀਆਂ ਬਲੈਸਿੰਗਸ ਨੇ, ਜਦੋਂ ਵੀ ਮਿਲਦੇ ਸੀ ਬਹੁਤ ਪਿਆਰ ਨਾਲ ਔਰ ਬੜੀ ਚੰਗੀ ਰਾਏ ਦਿੰਦੇ ਸੀ ਹਮੇਸ਼ਾ ਹੀ, ਕਿਉਂਕਿ ਇੱਕ ਸੰਸਥਾ ਸੀ ਮਿਊਜ਼ਿਕ ਦੀ। ਚੱਲਦੇ ਫਿਰਦੇ ਉਹਨਾਂ ਦੇ ਕੋਲ ਬੈਠਣਾ, ਉਹਨਾਂ ਦੀ ਗੱਲ ਸੁਣਨੀ ਆਪਣੇ ਆਪ ਦੇ ਵਿੱਚ ਹੀ ਇੱਕ ਮਾਣ ਜਿਹਾ ਲੱਗਦਾ ਸੀ ਕਿ ਅਸੀਂ ਕਿਸੇ ਵੱਡੇ ਬੰਦੇ ਦੇ ਨਾਲ ਬੈਠੇ ਹਾਂ। ਸੋ ਉਹ ਸੰਗੀਤ ਦੇ ਵਿੱਚ ਤਾਂ ਮੇਰਾ ਖਿਆਲ ਉਹਨਾਂ ਦਾ ਕੋਈ ਸਾਨੀ ਨਹੀਂ ਆ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਅਸੀਂ ਇਸੇ ਤਰ੍ਹਾਂ ਉਹਨਾਂ ਦੇ ਗਾਣਿਆਂ ਨੂੰ ਜਿਉਂਦਾ ਰੱਖਾਂਗੇ। ਸਾਰੇ ਹੀ ਮੇਰੇ ਖਿਆਲ ਉਹਨਾਂ ਨੂੰ ਪਿਆਰ ਕਰਨ ਵਾਲੇ ਦੁਨੀਆ ਭਰ 'ਚ ਵੱਸਦੇ ਨੇ, ਜਿਹੜੇ ਜਿਨ੍ਹਾਂ ਨੂੰ ਪਤਾ ਕਿ charanjit ahuja.